ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਪੰਜਾਬੀ ਰੌਣਕ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਪੰਜਾਬ ਦੀ ਵਿਰਾਸਤ ਖੇਡ ਜੋ ਕਿ ਗੁਲੀ ਡੰਡੇ ਬਾਰੇ ਅਸੀਂ ਰੂਲ ਬਾਰੇ ਚਾਨਣਾ ਪਾਉਣ ਜਾ ਰਹੇ ਹਾਂਗੇ। ਕੀ ਇਹਨਾਂ ਦੇ ਰੂਲ ਹੁੰਦੇ ਆ, ਕਿੰਨੇ ਪਲੇਅਰ ਖੇਡਦੇ ਨੇ, ਉਹ ਸਾਰੀ ਗੱਲਬਾਤ ਆਪਾਂ ਤੁਹਾਨੂੰ। ਇੱਕ ਟੀਮ 'ਚ ਪੰਜ ਖਿਡਾਰੀ ਖੇਡਣਗੇ ਤੇ ਇੱਕ ਟੀਮ ਨੂੰ ਵੀਹ ਗੱਬਾਂ ਦਿੱਤੀਆਂ ਜਾਣਗੀਆਂ। ਉਹ ਤੁਸੀਂ ਇੱਕ ਪਲੇਅਰ ਖੇਡ ਸਾਰੇ ਸਾਰੇ ਖੇਡ ਸਕਦੇ ਆ ਤੇ ਜਾਂ ਫਿਰ ਸਾਰੀ ਟੀਮ ਖੇਡ ਲੇ, ਉਹ ਆਊਟ ਸਿਰ ਤੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇਹਨੂੰ ਤਾਂ ਕੀ ਕਹਿੰਦੇ ਹੈਗੇ, ਆਹ ਗੁੱਲੀ ਆ, ਆਹ ਡੰਡਾ। ਕੋਈ ਗਿੱਲੀ ਗਿੱਲੀ ਵੀ ਕਹਿੰਦਾ ਇਹਨੂੰ, ਜੋ ਕਿ ਹਿੰਦੀ ਆਡੀਅੰਸ ਆ ਨਾ, ਉਹਨੂੰ ਗਿੱਲੀ ਵੀ ਕਹਿੰਦੇ ਆ। ਆਹ ਤੇ ਆਹ ਜਿਹੜਾ ਬਾਈ ਬਾਕਸ ਬਣਿਆ ਵਾ, ਇਹਨੂੰ ਸਾਡੇ ਬਾਜਾ ਕਹਿੰਦੇ ਹੈਗੇ। ਕੀ ਕਹਿੰਦੇ ਇਹਨੂੰ? ਬਾਜਾ ਕਹਿੰਦੇ ਹੈਗੇ। ਤੇ ਇਹਦਾ ਇੱਥੋਂ ਕੀ ਰੂਲ ਹੋਣਾਗਾ ਤੁਹਾਨੂੰ ਮੈਂ ਦੱਸ ਦਿੰਦਾ। ਜਦੋਂ ਪਲੇਅਰ ਨਹੀਂ ਬੈਟਿੰਗ ਆ ਗਈ, ਤੁਸੀਂ ਗੁੱਲੀ ਸਿੱਟਣੀ ਹੈਗੀ ਇਸ ਬਾਕਸ ਵਿੱਚ। ਆਹ ਡੰਡੇ ਨਾਲ ਐਂ ਗੁੱਲੀ ਟੱਚ ਕਰਕੇ ਟੱਚ ਕਰਕੇ ਹੈ ਨਾ, ਤੇ ਐਂ ਗੁੱਲੀ ਸਿੱਟਣੀ ਹੈ ਇਹਦੇ 'ਚ ਐਂ ਕਰਕੇ। ਗੌਰ ਰੱਖਣੀ ਹੈਗੀ, ਕੈਮਰਾ ਕੋਲੇ ਲੈ ਬਾਈ, ਕੈਮਰਾ ਕੋਲੇ ਗੌਰ ਰੱਖਣੀ ਹੈ ਇਹ ਕਿ ਮੇਰੇ ਪੈਰਾਂ ਲੱਗ ਇੱਥੇ ਆਹ ਚੀਜ਼ ਤੇ ਬਾਈ ਤੁਹਾਡਾ ਟੱਚ ਨਹੀਂ ਹੋਣਾ ਚਾਹੀਦਾ ਕਦੇ ਵਾਸਤੇ ਵੀ। ਜਦੋਂ ਗੁੱਲੀ ਤੁਸੀਂ ਗੁੱਲੀ ਇਹ ਐਦਾਂ ਕਰਕੇ ਸਿੱਟਣੀ ਹੈ ਨਾ, ਪੈਰ ਮਗਰ ਹੋਣਾ ਚਾਹੀਦਾ ਤੇ ਟੱਚ ਨਹੀਂ ਹੋਣਾ ਚਾਹੀਦਾ। ਆਹ ਚੀਜ਼ ਆਹ ਚੀਜ਼ ਟੱਚ ਨਹੀਂ ਹੋਣੀ ਚਾਹੀਦੀ। ਜਦੋਂ ਗੁੱਲੀ ਸਿੱਟਣੀ ਆ, ਗੁੱਲੀ ਪ੍ਰੋਪਰ ਡਿੱਗਣੀ ਚਾਹੀਦੀ ਹੈ ਵਿੱਚ। ਫੇਰ ਤੁਸੀਂ ਕਰਨਾ ਵਾ, ਫਿਰ ਤੁਸੀਂ ਇਹਨੂੰ ਦੇਖ ਕੇ ਟੱਪਣਾ ਵੀਰੇ ਕਿ ਤੁਹਾਡਾ ਪੱਬਾ ਨਾ ਜੇ, ਯਾਨੀ ਕਿ ਲਾਈਨ ਤੇ ਐ ਪੈਰ ਨਾ ਰੱਖਿਆ ਜਾਵੇ। ਅੱਛਾ, ਦੂਸਰੀ ਪੋਜੀਸ਼ਨ ਕੈਮਰਾ ਉੱਪਰ ਕਰ ਲਾ ਵੀਰੇ। ਜਿਹੜਾ ਦੂਸਰਾ ਸਟੈਪ ਆ ਇਹਦੇ ਵਿੱਚ, ਬਾਕਸ ਦੇ ਵਿੱਚ ਦੂਸਰਾ ਸਟੈਪ ਆ, ਬਾਕਸ ਦੇ ਵਿੱਚ ਤੁਸੀਂ ਆਪਦਾ ਪ੍ਰੋਪਰ ਖੜਨਾ ਹੈਗਾ। ਪ੍ਰੋਪਰ ਜਦੋਂ ਖੜ ਗਏ, ਪੋਜੀਸ਼ਨ ਲੈ ਲਈ, ਮੈਂ ਗੁੱਲੀ ਕਿਹੜੇ ਐਂਗਲ ਚ ਲਾਉਣੀ ਹੈ, ਕਿਹੜੇ 'ਚ ਨਹੀਂ ਲਾਉਣੀ। ਤੇ ਜਦੋਂ ਤੁਸੀਂ ਗੁੱਲੀ ਲਾਉਂਦੇ ਹੋਵੋਗੇ, ਤੁਸੀਂ ਇੱਕ ਚੀਜ਼ ਦਾ ਨੋਟ ਰੱਖਣਾਗਾ ਬਈ, ਕੈਮਰਾ ਕੋਲੇ ਲਿਆਈ, ਤੁਹਾਡਾ ਗੁੱਲੀ ਲੱਗਣ ਸਾਰ ਜਦੋਂ ਗੁੱਲੀ ਕਿਹਦੇ ਨਾਲ ਟੱਚ ਹੁੰਦੀ ਹੈ ਨਾ, ਤਾਂ ਪੱਬਾ ਨਹੀਂ ਆਉਣਾ ਚਾਹੀਦਾ ਵੀਰੇ। ਜੇ ਪੱਬਾ ਆ ਗਿਆ ਜੇ ਪੱਬਾ ਆ ਗਿਆ ਤਾਂ ਵੀਰੇ ਤੁਸੀਂ ਆਊਟ ਹੋਵੋਗੇ। ਇੱਥੇ ਸਾਹਮਣੇ ਪਲੇਅਰ ਖੜੇ ਹੈਗੇ, ਉਹਨੇ ਕੈਚ ਲੈ ਲਿਆ, ਉਹ ਆਊਟ ਆ। ਬਾਕੀ ਤੁਹਾਨੂੰ ਇੱਕ ਹੋਰ ਰੂਲ ਬਾਰੇ ਦੱਸ ਦਾਂਗਾ ਕਿ ਬਾਈ ਕੈਮਰੇ ਵਾਲਾ ਇੱਧਰ ਆ ਜਾ। ਜੇ ਤੁਸੀਂ ਇੱਥੋਂ ਗੁੱਲੀ ਸਿੱਟੀ ਤਾਂ ਗੁੱਲੀ ਬਾਈ ਚਾਂਸ ਰੁੜ ਕੇ ਇੱਧਰ ਚਲੀ ਗਈ, ਇੱਥੇ ਚਲੀ ਗਈ ਬਾਈ, ਆਊਟ ਆ ਸਿੱਧਾ, ਇਹ ਆਊਟ ਆ। ਪਰ ਇਹ ਜਿਹੜੀ ਗੱਬ, ਇਹ ਨਾ ਗੱਬ ਨਹੀਂ ਮੰਨੀ ਜਾਣੀ, ਮਤਲਬ ਕਿ ਤੁਸੀਂ ਗੱਬ ਉਹ ਗੱਬ ਨਹੀਂ ਮੰਨੀ ਜਾਣੀ, ਉਹ ਤੁਹਾਡੀ ਗੱਬ ਬਾਜੂ, ਪਰ ਪਲੇਅਰ ਆਊਟ ਹੋ ਜੂਗਾ ਉਹਦੇ 'ਚ। ਐ ਇੱਕ ਇਹ ਚੀਜ਼ ਹੁੰਦੀ ਹੈਗੀ ਰੂਲ ਬਾਰੇ। ਤੇ ਬਾਕੀ ਤੁਹਾਨੂੰ ਮੈਂ ਜਾਂ ਹੁਣ ਗੁੱਲੀ ਸਟਾ ਕੇ ਦੁਬਾਰਾ ਸੱਟ ਕੇ ਦਿਖਾਉਣਾ ਸਾਰਾ ਕੁਝ, ਕੀ ਕਿਵੇਂ ਲਾਉਣੀ ਹੈ, ਕਿਵੇਂ ਕਰਨੀ ਹੈ ਪ੍ਰੋਸੈਸ। ਇੱਥੋਂ ਗੁੱਲੀ ਸਿੱਟੀ ਬਾਈ, ਆਊਟ, ਇਹ ਆਊਟ ਹੋ ਜਾਂਦਾਗਾ। ਤੇ ਇੱਥੋਂ ਬਾਈ ਦੀ ਗੁੱਲੀ ਸਿੱਟੀ, ਆਹ ਗੁੱਲੀ ਆ ਗਈ, ਤੁਸੀਂ ਦੇਖਿਆ ਗੁੱਲੀ। ਹੁਣ ਐਂਗਲ ਤੁਸੀਂ ਦੇਖਣਾ ਕਿੱਧਰ ਨੂੰ ਟੰਗਣੀ ਹੈ, ਕਿੱਧਰ ਨੂੰ ਨਹੀਂ ਟੰਗਣੀ। ਵੀਰ ਜੀ ਮਾੜਾ ਜਿਹਾ ਕੈਮਰਾ ਬੈਕ ਕਰ ਲਾ, ਬੈਕ ਕਰ ਲਓ ਕੈਮਰਾ। ਤੇ ਇੱਥੋਂ ਤੁਸੀਂ ਦੇਖਣਾ ਉਹਦਾ ਧਿਆਨ ਨਾਲ, ਗੁੱਲੀ ਨੂੰ ਲਾਉਣਾ, ਟੱਚ ਕਰਨਾ ਐ ਕਰਕੇ ਤੇ ਟੰਗ ਦੇਣੀ ਐ ਕਰਕੇ। ਤੁਸੀਂ ਆਹ ਚੀਜ਼ ਤੋਂ ਬਸ ਇੱਥੇ ਪੱਬਾ ਨਾ ਲੱਗੇ ਤੁਹਾਡਾ, ਬਚਾ ਕੇ। ਤੇ ਆਇਓ, ਤੁਹਾਨੂੰ ਤਾਂ ਅੱਗੇ ਵੀ ਹੋਰ ਵੀ ਦਿਖਾਉਂਦੇ ਆਗੇ, ਛੇਤੀ ਆਇਓ ਵੀਰੇ।
ਤੇ ਵਾਲਾ ਪਾਣੀ ਠੰਡਾ।
ਭੈਣ ਚੋ ਕਿੰਨਾ ਘੈਂਟ ਵਿਊ ਆਉਂਦਾ ਮਗਰ।
ਤੇ ਇੱਕ ਵੀਰੇ ਲਾਈਨ ਬਣੀ ਹੋਈ ਹੈਗੀ, ਤੁਸੀਂ ਚੈੱਕ ਕਰਾ ਸਕਦੇ ਹੋ। ਆਹ ਗੁੱਲੀ ਸਿਰ ਨਾਲ ਬਾਕਸ ਕਿੰਨੀ ਕੁ ਦੂਰ ਹੈਗਾ ਤੇ ਉਹ ਲਾਈਨ ਕਿੰਨੀ ਕੁ ਦੂਰ ਹੈਗੀ, ਆਹ ਲਾਈਨ ਕਿੰਨੀ ਕੁ ਦੂਰ ਹੈਗੀ ਗਾ। ਤੇ ਇੱਥੋਂ ਆਪਾਂ ਨੂੰ ਵੀਰੇ ਗੱਭ ਲਾਉਣੀ ਹੀ ਪੈਣੀ ਹੈਗੀ, ਇੱਥੇ ਸਕੋਰ ਨਹੀਂ ਮਿਲਣਾ ਆਪਾਂ ਨੂੰ ਕੋਈ ਵੀ, ਇੱਥੋਂ ਗੱਭ ਲਾਉਣੀ ਪੈਣੀ ਹੈਗੀ। ਜਦੋਂ ਆਪਾਂ ਗੱਭ ਲਾ ਕੇ ਉਹ ਅਗਲੀ ਲਾਈਨ ਟਪਾਉਂਦੇ, ਤੁਹਾਨੂੰ ਅਗਲੀ ਲਾਈਨ ਵੀ ਦਿਖਾਉਂਦੇ ਆ ਵੀਰੇ। ਤੇ ਆਹ ਲਾਈਨ ਹੈਗੀ ਗਾ, ਤੁਸੀਂ ਉਧਰ ਬਾਕਸ ਵਾਲ ਦਿਖਾ ਦਿਓ, ਜਿਹੜਾ ਉਧਰ ਬਾਕਸ ਆ ਨਾ ਵੀਰੇ, ਉਹ ਮਗਰ ਬਾਕਸ ਬਣਿਆ ਹੈਗਾ।
ਪੰਜਾਹ ਫੁੱਟ ਦੀ ਦੂਰੀ ਤੇ ਆ।
ਇਹ ਪੰਜਾਹ ਫੁੱਟ ਦੀ ਦੂਰੀ ਤੇ ਬਣਿਆ ਹੋਇਆ ਵੀਰੇ ਬਾਕਸ, ਪੰਜਾਹ ਫੁੱਟ ਦੀ ਦੂਰੀ ਤੇ ਇਹ ਬਾਕਸ ਬਣਿਆ ਹੋਇਆ ਹੈਗਾ। ਤੇ ਉਹ ਬਾਕਸ ਪੰਜਾਹ ਫੁੱਟ ਦੀ ਦੂਰੀ ਤੇ ਆਹ ਲਾਈਨ ਬਲੀ ਹੋਈ ਹੈਗੀ ਗਾ। ਤੇ ਇਹ ਲਾਈਨ ਆ ਜਿਹੜੀ ਜਦੋਂ ਗੁੱਲੀ ਇਹਦੇ ਪਾਰ ਡਿੱਗ ਪਈ, ਇੱਥੋਂ ਤੁਸੀਂ ਇਹ ਬਾਕਸ ਦੇ ਬਈ ਆਹ ਐਂਗਲ ਕੋਲੇ ਕਰ ਲਈ ਇਹਦੇ, ਜੇ ਗੁੱਲੀ ਤੁਹਾਡੀ ਡਿੱਗ ਪਈ ਤੁਸੀਂ ਇੱਥੋਂ ਵੀਹ ਸਕੋਰ ਮੰਗ ਸਕਦੇ ਆ। ਅੱਗੇ ਤੁਹਾਡੀ ਲਾਉਣੀ ਜਾਂ ਨਾ ਲਾਉਣੀ ਤੁਹਾਡੀ ਮਰਜ਼ੀ ਹੈਗਾ। ਅੱਗੇ ਤੁਸੀਂ ਗੁੱਲੀ ਲਾ ਸਕਦੇ ਆ, ਤੁਸੀਂ ਸਾਰੀਆਂ ਗੱਬਾਂ ਵੀ ਖੇਡ ਸਕਦੇ ਜਿੰਨਾ ਟਾਈਮ ਮਿਸ ਨਹੀਂ ਹੁੰਦੀ ਗੱਬ, ਤੁਸੀਂ ਉਹ ਗੱਬਾਂ ਮੂਹਰੇ ਖੇਡ ਸਕਦੇ ਆਗਾ। ਤੇ ਮੂਹਰੇ ਜਾ ਕੇ ਫੀਲਡਰ ਨੇ ਜੇ ਕੈਚ ਲੈ ਲਿਆ ਤਾਂ ਵੀ ਤੁਸੀਂ ਆਊਟ ਆ ਗਏ ਆ। ਪਰ ਜਿਹੜੇ ਤੁਹਾਨੂੰ ਮਗਰ ਦੱਸਿਆ ਜਿੱਦਾਂ ਆਊਟ ਹੁੰਦੇ ਆ ਕਿ ਤੁਸੀਂ ਆਹ ਲਾਈਨ ਤੋਂ ਪਿੱਛੇ ਜਿਹੜੀ ਆਹ ਲਾਈਨ ਆ ਨਾ ਤੁਹਾਨੂੰ ਦਿਖ ਰਹੀ ਵਾਈਟ ਕਲਰ ਦੀ, ਜੇ ਇਹਦੇ ਵਿੱਚ ਕਿਤੇ ਗੁੱਲੀ ਤੁਸੀਂ ਲਾਉਂਦੇ ਲਾਉਂਦੇ ਗੱਬ ਮਿਸ ਹੋ ਗਈ, ਤੁਸੀਂ ਆਊਟ ਆ ਸਿੱਧਾ ਕੀ ਆ, ਤੁਸੀਂ ਆਊਟ ਆ ਗਈਆਂ ਇਹਦੇ ਵਿੱਚ। ਤੇ ਇਸ ਕਰਕੇ ਇੱਥੋਂ ਤੁਸੀਂ ਕਿਹੜਾ ਬਾਕਸ ਤੋਂ ਸੇਫ ਕੱਢਣੀ ਹੈ ਗੁੱਲੀ, ਤੇ ਆਹ ਜਿਹੜੀ ਮੂਹਰੇ ਲਾਈਨ ਬਗਲੀ ਹੋਊਗੀ ਜਿਹੜੀ ਤੁਹਾਨੂੰ ਦਿਖਾ ਰਹੇ ਆ ਪੰਜਾਹ ਫੁੱਟ ਤੇ ਵੱਜੀ ਹੋਈ ਲਾਈਨ, ਉਹਦੇ ਤੱਕਰ ਜਿੰਨਾ ਟਾਈਮ ਬਾਹਰ ਨਹੀਂ ਕੱਢਦੇ ਗੁੱਲੀ ਤੁਸੀਂ ਸੇਫ ਨਹੀਂ ਗੇ, ਫਿਰ ਤੁਸੀਂ ਆਊਟ ਹੋ ਸਕਦੇ ਆਂਗਾ। ਤੇ ਇਸੇ ਕਰਕੇ ਜਦੋਂ ਆਹ ਲਾਈਨ ਟਪਾਤੀ ਤੁਸੀਂ ਵੀਹ ਸਕੋਰ ਮੰਗ ਸਕਦੇ ਆ। ਇਸ ਤੋਂ ਬਾਅਦ ਜਿੰਨੀਆਂ ਮਰਜ਼ੀ ਗੱਬਾਂ ਲਾਓ, ਤੇ ਮੰਨ ਕੇ ਚੱਲ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਹੋਣਗੀਆਂ ਟੀਮ ਵੱਲੋਂ ਤੇ ਰੂਲਾਂ ਦੇ ਅਕੋਰਡਿੰਗ। ਆਹ ਜਿਹੜੀ ਲਾਈਨ ਬਗਲੀ ਹੋਈ ਹੈਗੀ ਇਹਦੇ ਵਿੱਚ ਵਿੱਚ ਤੁਸੀਂ ਗੱਭ ਨਹੀਂ ਕੋਈ ਮਿਸ ਹੋਣ ਦੇਣੀ, ਜੇ ਗੱਭ ਮਿਸ ਹੋ ਗਈ ਤੁਸੀਂ ਆਊਟ ਆ ਗਏਗਾ। ਇਦੋਂ ਵਿੱਚ ਵਿੱਚ ਭਾਈ ਤੁਸੀਂ ਪੰਜ ਗੱਬਾਂ ਖੇਡ ਕੇ ਆਹ ਲਾਈਨ ਚੋਂ ਬਾਹਰ ਕੱਢ ਲਓ, ਭਾਵੇਂ ਤੁਸੀਂ ਉਹ ਬਾਕਸ ਚੋਂ ਪਹਿਲੀ ਗੱਭ ਚੋਂ ਹੀ ਬਾਹਰ ਕੱਢ ਲਓ, ਉਹ ਤੁਹਾਡੇ ਸਿਰ ਤੇ ਤੁਸੀਂ ਕਿੰਨੀ ਮਾਰ ਸਕਦੇ ਆ। ਪੰਜਾਹ ਫੁੱਟ ਤੇ ਲੱਗੀ ਹੋਈ ਹੈ ਲਾਈਨ ਇਹ, ਠੀਕ ਹੈ ਨਾ। ਤੇ ਇਹ ਤੁਸੀਂ ਗੁੱਲੀ ਬਾਹਰ ਟਪਾ ਕੇ ਅਗਲੀਆਂ ਗੱਬਾਂ ਜਿੰਨੀਆਂ ਮਰਜ਼ੀ ਖੇਡ ਸਕਦੇ, ਪਰ ਜਦੋਂ ਮਿਸ ਹੋ ਗਈ ਉਦੋਂ ਤੁਹਾਨੂੰ ਉੱਥੋਂ ਸਕੋਰ ਮੰਗਣੇ ਪੈਣੇ ਆ। ਜਿੰਨੇ ਫੁੱਟ ਆਪਦੇ ਦਿਮਾਗ ਨਾਲ ਆਈਡੀਆ ਲਾਉਣਾ ਕਿ ਇੰਨੇ ਫੁੱਟ ਤੇ ਗੁੱਲੀ ਪਈ ਆ, ਮੈਂ ਇੰਨੇ ਸਕੋਰ ਪੰਜਾਹ ਫੁੱਟ ਦੇ ਵੀਹ ਸਕੋਰ ਹੈਗੇ, ਜੇ ਸੌ ਫੁੱਟ ਤੇ ਗੁੱਲੀ ਪਈ ਹੈਗੀਗਾ ਤੁਸੀਂ ਚਾਲੀ ਸਕੋਰ ਮੰਗ ਸਕਦੇ ਹੋ। ਜੇ ਉਰਾਂ ਪਈ ਹੈਗੀ ਫਿਰ ਤੁਸੀਂ ਤੀਹ ਮੰਗ ਸਕਦੇ ਆ, ਪਰ ਪੈਂਤੀ ਜਾਂ ਸੰਤਾਲੀ ਇਹ ਟੁੱਟਵੇਂ ਨਹੀਂ ਮੰਗ ਸਕਦੇ। ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ ਤੱਕ ਮੰਗ ਸਕਦੇ ਆ ਸਕੋਰ। ਨਾ ਦਸ ਸਕੋਰ ਮੰਗਣਾ ਇਹਦੇ ਵਿੱਚ, ਦਸ ਤੋਂ ਪਲੱਸ ਤੀਹ ਹੋ ਸਕਦਾਗਾ, ਸੌ ਤੱਕ ਜਾ ਸਕਦਾਗਾ, ਪਰ ਵੀਹ ਤੋਂ ਘੱਟ ਸਕੋਰ ਨਹੀਂ ਮੰਗਣਾ।
ਕਿੰਨੇ ਫੁੱਟ ਤੇ ਬਾਈ ਕਿੰਨੇ ਸਕੋਰ ਹੁੰਦੇ ਆ? ਗਾਂਹ ਫਿਰ
ਇਹ ਵੀਰੇ ਪੰਜਾਹ ਫੁੱਟ ਤੇ ਵੀਹ ਸਕੋਰ ਹੁੰਦੇ ਹੈਗੇ। ਗਾਂਹ ਵੀ ਇਦੋਂ ਗਾਂਹ ਵੀ ਆਪਾਂ ਪੰਜਾਹ ਫੁੱਟ ਤੇ ਵੀਹ ਸਕੋਰ ਹੁੰਦੇ ਹੈਗੇ।
ਉਦੋਂ ਬਾਅਦ ਚ।
ਉਹ ਆਪਾਂ ਇੱਕ ਆਈਡੀਆ ਲਾਉਣਾਗਾ ਕਿ ਵੀਹਾਂ ਤੱਕ ਆ ਗਈ ਆ, ਗਾਂਹ ਮੈਂ ਇੱਕ ਗੱਭ ਤੇ ਜੇ ਸੌ ਫੁੱਟ ਤੇ ਵੀ ਗੁੱਲੀ ਮਾਰ ਦਾਂਗਾ ਜਾਂ ਸੱਤਰ ਦੇ ਫੁੱਟ ਤੇ ਚਲੀ ਗਈ, ਉਹ ਸਕੋਰ ਆਪਦੇ ਹਿਸਾਬ ਨਾਲ ਮੰਗਣੇ ਆ, ਆਪਾਂ ਆਈਡੀਆ ਨਾਲ ਮੰਗਣੇ ਹੈਗਾ ਕਿ ਇਹ ਜਿੰਨੇ ਮੈਂ ਸਕੋਰ ਮੰਗਾ ਸੱਤਰ, ਅੱਸੀ, ਨੱਬੇ, ਸੌ, ਪੰਜਾਹ, ਸੱਠ ਜਾਂ ਦਸ, ਵੀਹ, ਜਿੰਨੇ ਵੀ ਮੈਂ ਸਕੋਰ ਮੰਗਦਾ, ਜੇ ਉਹਨਾਂ ਨੇ ਬੰਦਿਆਂ ਨੇ ਫੀਤਾ ਲਾ ਲਿਆ ਤਾਂ ਫੀਤਾ ਬਾਈ ਸਕੋਰ ਲੱਗਣ ਤੱਕ ਉਹਨੇ ਸਕੋਰ ਹੋਣੇ ਜ਼ਰੂਰੀ ਹੈਗਾ। ਜੇ ਵੱਧ ਗਏ ਉੱਤੇ ਕੋਈ ਚੱਕਰ ਨਹੀਂ, ਜੇ ਘੱਟ ਗਏ ਤਾਂ ਆਊਟ ਆ।
ਖਤਮ।
Bye bye, tata, good bye, ਗਿਆ।